ਬਾਰਾਂ ਦਸੰਬਰ ਨੂੰ ਜੀ ਪਿੰਡ ਸੁਖਾਨੰਦ ਦੇ ਵਿੱਚ ਇੱਕ ਪੂਰੀ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਗਿਆ। ਤੀਹ ਚਾਲੀ ਬੰਦਿਆਂ ਦਾ ਹਜੂਮ ਸੀਗਾ, ਉਹਨਾਂ ਨੇ ਆ ਕੇ ਸਿਕੰਦਰ ਸਿੰਘ ਦਾ ਕਤਲ ਕੀਤਾ, ਪੰਦਰਾਂ ਵੀਹ ਘਰਾਂ ਦੇ ਗੇਟ ਭੰਨੇ, ਐਲਸੀਡੀਆਂ ਮੋਟਰਸਾਈਕਲ ਤੱਕ ਭੰਨੇ ਤੇ ਇੱਕ ਔਰਤ ਦੀ ਬਾਂਹ ਤੋੜੀ, ਚਾਰ ਪੰਜ ਬੰਦੇ ਜ਼ਖਮੀ ਕੀਤੇ ਆ। ਇਹ ਘਟਨਾ ਵਾਪਰੀ ਨੂੰ ਬਾਰਾਂ ਤਰੀਕ ਤੋਂ ਲੈ ਲਓ ਕਿੰਨੇ ਦਿਨ ਹੋ ਗਏ, ਲਗਭਗ ਡੇਢ ਮਹੀਨਾ ਹੋ ਗਿਆ, ਪਰ ਪੁਲਿਸ ਨੇ ਐਫ ਆਈ ਆਰ ਦੇ ਵਿੱਚ ਜਿਹੜੇ ਤਿੰਨ ਬੰਦੇ ਹਜੇ ਵੀ ਬਾਹਰ ਆ, ਚੀਦੇ ਪਿੰਡ ਦੇ ਆ, ਉਹ ਗ੍ਰਿਫਤਾਰ ਨਹੀਂ ਕੀਤੇ ਗਏ।
ਦੂਸਰੇ ਪਾਸੇ ਦੂਸਰੀ ਧਿਰ ਆਈ ਆ, ਉਹ ਕਹਿੰਦੇ ਸਾਡੇ ਮੁੰਡਿਆਂ ਨੂੰ ਨਜਾਇਜ਼ ਤਰੀਕੇ ਨਾਲ ਫਸਾਇਆ ਜਾ ਰਿਹਾ, ਸਾਡੇ ਮੁੰਡੇ ਵੀਡੀਓ ਦੇ ਵਿੱਚ ਹੈ ਹੀ ਨਹੀਂ।
ਵੇਖੋ, ਗੱਲ ਰੱਖਣਾ ਆਪਦਾ ਹਰ ਇੱਕ ਦਾ ਜਮਹੂਰੀ ਅਧਿਕਾਰ ਆ, ਆਪਦੀ ਗੱਲ ਉਹ ਆਪਦੇ ਤਰੀਕੇ ਨਾਲ ਰੱਖ ਸਕਦੇ ਆ। ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਉਹਦੇ ਮਾਪਿਓ ਤਾਂ ਜ਼ਿੰਮੇਵਾਰ ਨਹੀਂ ਹੈਗੇ, ਉਹਨਾਂ ਨੂੰ ਵੀ ਨਹੀਂ ਪਤਾ ਹੋਣਾਗਾ। ਤੇ ਜਿਹੜੀ ਔਲਾਦ ਇਸ ਤਰ੍ਹਾਂ ਦੇ ਅੰਜਾਮ ਦਿੰਦੀ ਆ ਘਟਨਾ ਨੂੰ, ਉਹ ਆਪਦੇ ਮਾਪਿਓ ਦੇ ਵੀ ਕਹਿਣੇ ਦੇ ਵਿੱਚ ਨਹੀਂ ਹੁੰਦੇ।
ਹੱਥੋਂ ਡੀਐਸਪੀ ਸਾਹਿਬ ਨੇ ਔਰ ਇੰਸਪੈਕਟਰ ਨੇ ਪੰਜ ਦਿਨਾਂ ਦਾ ਟਾਈਮ ਲਿਆ ਸੀਗਾ ਜੀ। ਅਸੀਂ ਸੰਸਕਾਰ ਕਰਾਤਾ ਉਹਨਾਂ ਦੇ ਕਹਿਣ ਤੇ ਵੀ ਗੱਲ ਹੀ ਕੋਈ ਨਹੀਂ, ਨਿਭਾਵਾਂਗੇ ਜੀ। ਅਸੀਂ ਸੰਸਕਾਰ ਕਰਾਤਾ, ਉਹਨਾਂ ਨੇ ਨਹੀਂ ਨਿਭਾਇਆ, ਕਿਉਂਕਿ ਪੁ- ਇਸ ਕਰਕੇ ਹੀ ਮੁੜ ਕੇ ਫਿਰ ਪੁਲਿਸ ਤੇ ਜੱਜ ਵੀ ਇਤਬਾਰ ਨਹੀਂ ਕਰਦਾ ਵੀ ਇਹਨਾਂ ਨੇ ਪਤਾ ਨਹੀਂ ਕੀ ਕਰ ਜਾਣਾ।
ਸਾਡਾ ਮੁੰਡਾ ਨਜਾਇਜ਼ ਫੜਿਆ, ਨਾਂ ਲਿਖਾਇਆ ਗਿਆ ਜੀ।
ਅੱਛਾ ਜੀ।
ਹੈ ਨਹੀਂ ਸੀ ਵਿੱਚ ਉਹ।
ਹੈ ਨਹੀਂ ਸੀਗਾ ਜਿਹੜਾ ਕਤਲ ਹੁੰਦਾ ਕ- ਅ, ਸੁਖਾਨੰਦ?
ਹਾਂਜੀ। ਹਾਂਜੀ।
ਜੇ ਵੀਡੀਓ ਦੇ ਵਿੱਚ ਆਉਂਦਾ ਮੇਰਾ ਮੁੰਡਾ, ਇਹ ਕਹਿਣਾ ਤੁਹਾਨੂੰ ਆਪਾਂ, ਜੇ ਵੀਡੀਓ ਦੇ ਵਿੱਚ ਆਉਂਦਾ ਤਾਂ ਜੋ ਮਰਜ਼ੀ ਸਜ਼ਾ ਦੇ ਸਕਦੇ ਆ ਤੁਸੀਂ, ਤੇ ਜੇ ਵੀਡੀਓ ਦੇ ਵਿੱਚ ਨਹੀਂ ਆਉਂਦਾ ਤਾਂ ਫਿਰ ਉਹਨੂੰ ਨਹੀਂ ਨੱਕਾ ਨਾ ਨਹੀਂ ਰੱਖਿਆ ਜਾਂਦਾ।
ਸੱਤ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ, ਚਾਰ ਦੋਸ਼ੀਆਂ ਦੀ ਗ੍ਰਿਫਤਾਰੀ ਬਾਕੀ ਆ, ਜਿਨ੍ਹਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਕਿਸੇ ਵੀ ਬੰਦੇ ਨਾਲ ਧੱਕਾ ਨਹੀਂ ਕੀਤਾ ਜਾਊਗਾ, ਜਿਹੜਾ ਹੱਕੀ ਦੋਸ਼ੀ ਹੋਊਗਾ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਾਧੂ, ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਥਾਣਾ ਸਮਾਲਸਰ ਦੇ ਅੱਗੇ ਧਰਨਾ ਦਿੱਤਾ ਗਿਆ ਧਰਨਾ ਦਿੱਤਾ ਗਿਆ ਜਿਹੜਾ ਕਿ ਪਿਛਲੇ ਦਿਨ ਕਤਲ ਹੁੰਦਾ ਇੱਕ ਸੁਖਾਨੰਦ ਦੇ ਵਿੱਚ, ਉਸ ਦੇ ਜਿਹੜੇ ਕੁਝ ਬੰਦੇ ਰਹਿ ਗਏ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਨੌਜਵਾਨ ਭਾਰਤ ਸਭਾ ਵੱਲੋਂ ਧਰਨਾ ਦਿੱਤਾ ਜਾ ਰਿਹਾ। ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਟਾਈਮ ਦੀ। ਇੱਧਰਲੇ ਪਾਸੇ ਜਿਹੜੀ ਨੌਜਵਾਨ ਭਾਰਤ ਸਭਾ ਨੂੰ ਧਰਨਾ ਦਿੱਤਾ ਗਿਆ, ਦੂਸਰੇ ਪਾਸੇ ਜਿਹੜੇ ਅਹ ਜਿਹੜੇ ਨੌਜਵਾਨ ਮੁੰਡੇ ਫੜੇ ਆ, ਉਹ ਜਿਹਨਾਂ ਦੇ ਪਰਚੇ ਦਰਜ ਹੋਏ ਆ, ਉਹ ਕਹਿ ਰਹੇ ਆ ਕਿ ਸਾਡੇ ਮੁੰਡੇ ਜਿਹੜੇ ਨਜਾਇਜ਼ ਫੜੇ ਆ। ਇੱਧਰਲੇ ਪਾਸੇ ਉਹ ਧਿਰ ਬੈਠੀ ਆ, ਦੂਸਰੇ ਪਾਸੇ ਜਿਹੜੀ ਨੌਜਵਾਨ ਭਾਰਤ ਸਭਾ ਦੇ ਵੱਲੋਂ ਜਿਹੜਾ ਧਰਨਾ ਦਿੱਤਾ ਜਾ ਰਿਹਾ। ਗੱਲਬਾਤ ਕਰਦੇ ਆ ਦੋਨੋਂ ਤਰ੍ਹਾਂ ਦੇ ਨਾਲ, ਕੀ ਕਹਿਣਾ ਚਾਹੁੰਦੇ? ਸਾਡੇ ਨਾਲ ਕਰਮਜੀਤ ਆ, ਨੌਜਵਾਨ ਭਾਰਤ ਸਭਾ ਤੋਂ ਗੱਲਬਾਤ ਕਰਦੇ ਆ। ਕਰਮਜੀਤ, ਕੀ ਮਸਲਾ ਜਿਹੜਾ ਥਾਣੇ ਮੂਹਰੇ ਧਰਨਾ ਲਾਇਆ?
ਇਹ ਬਾਰਾਂ ਦਸੰਬਰ ਨੂੰ ਜੀ ਪਿੰਡ ਸੁਖਾਨੰਦ ਦੇ ਵਿੱਚ ਇੱਕ ਪੂਰੀ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਗਿਆ। ਤੀਹ ਚਾਲੀ ਬੰਦਿਆਂ ਦਾ ਹਜੂਮ ਸੀਗਾ, ਉਹਨਾਂ ਨੇ ਆ ਕੇ ਸਿਕੰਦਰ ਸਿੰਘ ਦਾ ਕਤਲ ਕੀਤਾ, ਪੰਦਰਾਂ ਵੀਹ ਘਰਾਂ ਦੇ ਗੇਟ ਭੰਨੇ, ਐਲਸੀਡੀਆਂ ਮੋਟਰਸਾਈਕਲ ਤੱਕ ਭੰਨੇ ਤੇ ਇੱਕ ਔਰਤ ਦੀ ਬਾਂਹ ਤੋੜੀ, ਚਾਰ ਪੰਜ ਬੰਦੇ ਜ਼ਖਮੀ ਕੀਤੇ ਆ। ਇਹ ਘਟਨਾ ਵਾਪਰੀ ਨੂੰ ਬਾਰਾਂ ਤਰੀਕ ਤੋਂ ਲੈ ਲਓ ਕਿੰਨੇ ਦਿਨ ਹੋ ਗਏ, ਲਗਭਗ ਡੇਢ ਮਹੀਨਾ ਹੋ ਗਿਆ, ਪਰ ਪੁਲਿਸ ਨੇ ਐਫ ਆਈ ਆਰ ਦੇ ਵਿੱਚ ਜਿਹੜੇ ਤਿੰਨ ਬੰਦੇ ਹਜੇ ਵੀ ਬਾਹਰ ਆ, ਚੀਦੇ ਪਿੰਡ ਦੇ ਆ, ਉਹ ਗ੍ਰਿਫਤਾਰ ਨਹੀਂ ਕੀਤੇ ਗਏ।
ਤੇ ਦੂਸਰਾ ਜਿਹੜੇ ਅਣਪਛਾਤੇ ਉਹ ਦਸ ਤੋਂ ਬਾਰਾਂ ਹੀ ਪਾਏ ਆ। ਹਾਲਾਂਕਿ ਤੀਹ ਚਾਲੀ ਬੰਦੇ ਜਿਹੜੇ ਸੀਗੇ ਉਹ ਚੋਂ ਪੰਦਰਾਂ ਜਣਿਆਂ ਦੀ ਲਿਸਟ ਜਿਹੜੀ ਸੀ ਬਾਏ ਨੇਮ ਡੀਐਸਪੀ ਸਾਹਿਬ ਨੂੰ ਪਰਿਵਾਰ ਨੇ ਦੇ ਵੀ ਦਿੱਤੀ ਹੈ ਵੀ ਉਹ ਪਰਚੇ ਦੇ ਵਿੱਚ ਸ਼ਾਮਲ ਕੀਤੇ ਜਾਣ, ਉਹ ਸ਼ਾਮਲ ਨਹੀਂ ਕੀਤੇ ਗਏ। ਇਹਨਾਂ ਮੰਗਾਂ ਨੂੰ ਲੈ ਕੇ ਵੀ ਸ਼ਾਮਲ ਕੀਤੇ ਜਾਣ, ਰਹਿੰਦੇ ਦੋਸ਼ੀ ਫੜੇ ਜਾਣ। ਤੇ ਦੂਸਰਾ ਪਰਚੇ ਦੇ ਵਿੱਚ ਇੱਕ ਸੌ ਵੀਹ ਵੀ ਧਾਰਾ ਆਈਪੀਸੀ ਦੀ ਜਿਹੜੀ ਪੁਰਾਣੀ ਸੀਗੀ ਉਹ ਬੀਐਨਐਸ ਦੇ ਅਨੁਸਾਰ ਜਿਹੜੀ ਉਹ ਵਿੱਚ ਸ਼ਾਮਲ ਕੀਤੀ ਜਾਵੇ, ਐਸਸੀ ਐਸਟੀ ਐਕਟ ਦਾ ਵਾਧਾ ਕੀਤਾ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ ਅੱਜ ਨੌਜਵਾਨ ਭਾਰਤ ਸਭਾ ਦੀ ਅਗਵਾਈ 'ਚ ਸਮਾਲਸਰ ਥਾਣੇ ਦੇ ਬਾਹਰ ਧਰਨੇ ਤੇ ਬੈਠੇ ਆ।
ਤੇ ਦੂਸਰੇ ਪਾਸੇ ਦੂਸਰੀ ਧਿਰ ਆਈ ਆ, ਉਹ ਕਹਿੰਦੇ ਸਾਡੇ ਮੁੰਡਿਆਂ ਨੂੰ ਨਜਾਇਜ਼ ਤਰੀਕੇ ਨਾਲ ਫਸਾਇਆ ਜਾ ਰਿਹਾ, ਸਾਡੇ ਮੁੰਡੇ ਵੀਡੀਓ ਦੇ ਵਿੱਚ ਹੈ ਹੀ ਨਹੀਂ।
ਵੇਖੋ, ਗੱਲ ਰੱਖਣਾ ਆਪਦਾ ਹਰ ਇੱਕ ਦਾ ਜਮਹੂਰੀ ਅਧਿਕਾਰ ਆ, ਆਪਦੀ ਗੱਲ ਉਹ ਆਪਦੇ ਤਰੀਕੇ ਨਾਲ ਰੱਖ ਸਕਦੇ ਆ, ਉਹ ਕਹਿ ਵੀ ਸਕਦੇ ਆ। ਅਦਾਲਤ ਦੇ ਵਿੱਚ ਵੀ ਜਦੋਂ ਕੇਸ ਲੜਿਆ ਜਾਂਦਾ ਦੋ ਧਿਰਾਂ ਹੀ ਹੁੰਦੀਆਂ ਨਾ, ਵਕੀਲ ਇੱਕ ਧਿਰ ਦਾ ਆਪਦਾ ਪੱਖ ਰੱਖਦਾ, ਦੂਜੀ ਧਿਰ ਦਾ ਆਪਦਾ ਰੱਖ ਰੱਖਦਾ। ਇਸ ਕਰਕੇ ਸਮਾਜ ਦੇ ਵਿੱਚ ਵੀ ਜੇ ਕੋਈ ਧਿਰ ਆਪਦਾ ਪੱਖ ਰੱਖਦੀ ਹੈ ਤਾਂ ਉਹ ਤੁਹਾਨੂੰ ਚਲਾਉਣਾ ਵੀ ਚਾਹੀਦਾ, ਉਹ ਆਪਦਾ ਰੱਖ ਵੀ ਸਕਦੇ, ਉਹ ਆਜ਼ਾਦ ਹੈਗੇ ਆ। ਪਰ ਅਸੀਂ ਇਹ ਕਹਿੰਦੇ ਵੀ ਗਲਤ ਨੂੰ ਗਲਤ ਕਹਿਣ ਦੀ ਜੁਰਤ ਕਰਨੀ ਚਾਹੀਦੀ ਹੈ। ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਉਹਦੇ ਮਾਪਿਓ ਤਾਂ ਜ਼ਿੰਮੇਵਾਰ ਨਹੀਂ ਹੈਗੇ, ਉਹਨਾਂ ਨੂੰ ਵੀ ਨਹੀਂ ਪਤਾ ਹੋਣਾਗਾ। ਤੇ ਜਿਹੜੀ ਔਲਾਦ ਇਸ ਤਰ੍ਹਾਂ ਦੇ ਅੰਜਾਮ ਦਿੰਦੀ ਹੈ ਘਟਨਾ ਨੂੰ, ਉਹ ਆਪਦੇ ਮਾਪਿਓ ਦੇ ਵੀ ਕਹਿਣੇ ਦੇ ਵਿੱਚ ਨਹੀਂ ਹੁੰਦੇ। ਇਸ ਕਰਕੇ ਅਸੀਂ ਮਾਪਿਆਂ ਨੂੰ ਵੀ ਬੇਨਤੀ ਕਰਦੇ ਹਾਂ ਤੇ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਗਲਤ ਨੂੰ ਗਲਤ ਕਹੀਏ, ਜੋ ਗਲਤ ਆ ਉਹਨੂੰ ਸਜ਼ਾ ਦਵਾਈਏ ਤੇ ਜਿਨ੍ਹਾਂ ਨਾਲ ਹੋਇਆ ਉਹਨਾਂ ਨੂੰ ਇਨਸਾਫ ਦਵਾਈਏ।
ਜਾਂ ਕਿਹੜੀ ਸਵਿਫਟ ਗੱਡੀ ਦੀ ਗੱਲ ਕਰਦੇ ਹੋ ਵੀ ਸਵਿਫਟ ਗੱਡੀ ਫਿਰਦੀ ਆ, ਉਹ ਕੀ ਕਹਾਣੀ ਹੈ?
ਦੇਖੋ, ਇਸ ਐਫ ਆਈ ਆਰ ਦੇ ਵਿੱਚ ਸਵਿਫਟ ਗੱਡੀ ਚਿੱਟੇ ਰੰਗ ਦੀ, ਉਹਦਾ ਨੰਬਰ ਅਸੀਂ ਤੁਹਾਨੂੰ ਦੱਸ ਦਾਂਗੇ, ਨੰਬਰ ਦੇ ਸਮੇਤ ਉਹ ਗੱਡੀ ਵਿੱਚ ਪਾਈ ਗਈ ਆ। ਉਹ ਗੱਡੀ 'ਚ ਹਥਿਆਰ ਰੱਖ ਕੇ ਲਿਆਂਦੇ ਗਏ। ਉਸ ਗੱਡੀ ਦੇ ਵਿੱਚ ਬਾਅਦ ਵਿੱਚ ਦੁਬਾਰਾ ਵੀ ਕੁਝ ਬੰਦੇ ਬਹਿ ਕੇ ਆਏ ਸੀਗੇ। ਉਹ ਗੱਡੀ ਇਸ ਪਰਚੇ ਦੇ ਵਿੱਚ ਪਾ ਕੇ ਉਹਨੂੰ ਕਵਰ ਨਹੀਂ ਕੀਤਾ ਗਿਆ, ਉਹ ਫੜੀ ਨਹੀਂ ਗਈ ਗੱਡੀ। ਇਸ ਕਰਕੇ ਅਸੀਂ ਮੰਗ ਕਰ ਰਹੇ ਹਾਂ ਵੀ ਗੱਡੀ ਵੀ ਫੜੀ ਜਾਵੇ।
ਹੱਥੋਂ ਡੀਐਸਪੀ ਸਾਹਿਬ ਨੇ ਔਰ ਇੰਸਪੈਕਟਰ ਨੇ ਪੰਜ ਦਿਨਾਂ ਦਾ ਟਾਈਮ ਲਿਆ ਸੀਗਾ ਜੀ। ਅਸੀਂ ਸੰਸਕਾਰ ਕਰਾਤਾ ਉਹਨਾਂ ਦੇ ਕਹਿਣ ਤੇ ਵੀ ਗੱਲ ਹੀ ਕੋਈ ਨਹੀਂ, ਨਿਭਾਵਾਂਗੇ ਜੀ। ਅਸੀਂ ਸੰਸਕਾਰ ਕਰਾਤਾ, ਉਹਨਾਂ ਨੇ ਨਹੀਂ ਨਿਭਾਇਆ, ਕਿਉਂਕਿ ਇਸ ਕਰਕੇ ਹੀ ਮੁੜ ਕੇ ਫਿਰ ਪੁਲਿਸ ਤੇ ਜੱਜ ਵੀ ਇਤਬਾਰ ਨਹੀਂ ਕਰਦਾ ਵੀ ਇਹਨਾਂ ਨੇ ਪਤਾ ਨਹੀਂ ਕੀ ਕਰ ਜਾਣਾ। ਇਸ ਕਰਕੇ ਸਾਨੂੰ ਤੁਹਾਡੇ ਤੋਂ, ਤੁਸੀਂ ਚਲੋ ਨਵੇਂ ਆਏ ਆ, ਇੰਸਪੈਕਟਰ ਸਾਹਿਬ ਬਦਲ ਗਏ ਆ, ਅਸੀਂ ਹੁਣ ਤੁਹਾਡੇ ਤੇ ਦੁਬਾਰਾ ਇਤਬਾਰ ਕਰਦੇ ਹਾਂ ਵੀ ਤੁਸੀਂ ਸਾਨੂੰ ਕਿੰਨੇ ਕੁ ਦਿਨਾਂ ਤੱਕ ਇਹ ਇਨਸਾਫ ਲੈ ਕੇ। ਓਕੇ, ਬਹੁਤ ਧੰਨਵਾਦ ਤੁਹਾਡਾ ਹੋਊਗਾ, ਅਸੀਂ ਧੰਨਵਾਦ ਕਰਾਂਗੇ ਤੇ ਧੰਨਵਾਦ ਕਰਾਂਗੇ ਨਹੀਂ ਮੁਰਦਾਬਾਦ ਕਰਾਂਗੇ, ਬਸ ਆਹੀ ਹੋਣਾ। ਹਾਂ, ਜੇ ਤੁਸੀਂ ਬੰਦੇ ਅਰੈਸਟ ਕਰ ਲਵੋਗੇ, ਇਹ ਸਾਨੂੰ ਇਨਸਾਫ ਦਵਾ ਦੋਗੇ, ਪੀੜਤ ਪਰਿਵਾਰ ਨੂੰ ਇਨਸਾਫ ਦਵਾ ਦੋਗੇ, ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਫਿਰ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਾਂਗੇ ਤੇ ਨਹੀਂ ਮੁਰਦਾਬਾਦ ਕਰਾਂਗੇ, ਬਸ ਆਹੀ ਸਾਡੀ ਮਜਬੂਰੀ।
ਕਿਹੜਾ ਪਿੰਡ ਤੁਹਾਡਾ ਜੀ?
ਚੀਦਾ ਪਿੰਡ ਹੈ ਜੀ।
ਤੁਸੀਂ ਇੱਥੇ ਧਰਨੇ ਦੀ ਹਮਾਇਤ ਕਰਨ ਆਏ ਜਾਂ ਧਰਨੇ ਦੇ ਉਲਟ ਆਏ ਆ ਜੀ?
ਨਹੀਂ, ਉਲਟਾ ਹੀ।
ਅੱਛਾ, ਕੀ ਮਸਲਾ ਜੀ ਤੁਹਾਡਾ?
ਸਾਡਾ ਮੁੰਡਾ ਨਜਾਇਜ਼ ਫੜਿਆ, ਨਾਂ ਲਿਖਾਇਆ ਗਿਆ ਜੀ, ਹੈ ਨਹੀਂ ਸੀ ਵਿੱਚ ਉਹ।
ਅੱਛਾ ਜੀ, ਹੈ ਨਹੀਂ ਸੀਗਾ ਜਿਹੜਾ ਕਤਲ ਹੁੰਦਾ ਕ- ਅ, ਸੁਖਾਨੰਦ।
ਹਾਂਜੀ ਹਾਂਜੀ।
ਅੱਛਾ ਜੀ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਵੀ ਜੇ ਜੇ ਸਾਡਾ ਮੁੰਡਾ ਨਜਾਇਜ਼ ਹੈ ਉਹਨੂੰ ਸਜ਼ਾ ਮਿਲੇ, ਜੇ ਨਹੀਂ ਨਹੀਂ ਤਾਂ ਫਿਰ ਛੱਡਿਆ ਜਾਵੇ ਉਹ।
ਅੱਛਾ ਅੱਛਾ, ਉਹ ਮੁੰਡਾ ਹੁਣ ਜੇਲ੍ਹ 'ਚ ਆ ਤੁਹਾਡਾ ਮੁੰਡਾ?
ਨਹੀਂ, ਹਲੇ ਘਰੇ ਆਏ ਨਹੀਂ, ਪਤਾ ਨਹੀਂ ਹੈ ਕਿੱਥੇ।
ਅੱਛਾ, ਪਰਚੇ ਦੇ ਵਿੱਚ ਪਰਚੇ ਦੇ ਵਿੱਚ ਹੈਗਾ, ਪਰਚਾ ਹੋਇਆ ਵਾ।
ਹਾਂਜੀ ਹਾਂ,
ਅੱਛਾ, ਠੀਕ ਹੈ ਜੀ।
ਪਰ ਕਿਹਦੇ ਕਹਿਣ ਤੇ ਉਹਦਾ ਨਾਮ ਵਿੱਚ ਪਾਇਆ ਜਾਂ ਕਿਉਂ ਪਰਚਾ ਹੋਇਆ ਉਹਦੇ?
ਕੋਈ ਸਾਨੂੰ ਕੋਈ ਪਤਾ ਨਹੀਂ ਜੀ।
ਇਹ ਨਹੀਂ ਪਤਾ।
ਉਸ ਦਿਨ ਉਸ ਦਿਨ ਤੁਹਾਡਾ ਮੁੰਡਾ ਕਿੱਥੇ ਸੀਗਾ ਜਿੱਦਣ?
ਘਰੇ ਸੀਗਾ ਜੀ।
ਅੱਛਾ, ਘਰੇ ਸੀਗਾ।
ਹਾਂਜੀ ਹਾਂ।
ਠੀਕ ਹੈ।
ਆਹ ਮੁੰਡੇ ਦਾ ਪਿਓ ਹੈ ਜੀ।
ਬਾਈ ਜੀ, ਕੀ ਨਾਂ ਤੁਹਾਡਾ?
ਗੁਰਤੇਜ ਸਿੰਘ ਹੈ ਜੀ।
ਅਹ ਕਿਹੜਾ ਪਿੰਡ ਆ ਜੀ?
ਚੀਦਾ ਪਿੰਡ ਹੈ ਜੀ।
ਜਿਹੜਾ ਮੁੰਡਾ ਸੀਗਾ ਉਸ ਦਿਨ, ਤੁਸੀਂ ਕਹਿੰਦੇ ਨਜਾਇਜ਼ ਪਾਇਆ?
ਉਹ ਸਭ ਕੋ ਵੀਡੀਓ ਸਾਡੇ ਕੋਲੇ ਜੀ, ਸਾਰਾ ਕੁਝ। ਨਜਾਇਜ਼ ਇਹਨਾਂ ਨੇ ਮੁੰਡਾ ਮੇਰਾ ਪਾਇਆ ਵਿੱਚ ਆ ਕੇ। ਇਹਦੇ ਵਿੱਚ ਮੇਰੇ ਪਿੰਡ ਦੀ ਸਰਪੰਚ, ਮੋਹਤਬਾਰ ਬੰਦੇ ਮੇਰੇ ਨਾਲ ਆਏ ਵੀ ਆ। ਜੇ ਇਹਨਾਂ ਦੇ ਵਿੱਚੋਂ ਤੁਸੀਂ ਜਾਣਕਾਰੀ ਪੁੱਛੋ, ਪੁਰਾਣੇ ਸਰਪੰਚ ਵੀ ਆ ਜਾਂ ਨਵੇਂ ਸਰਪੰਚਾਂ ਦੀ ਸੱਦੋਗੇ ਤਾਂ ਅਸੀਂ ਉਹ ਵੀ ਆ ਜਾਂਦੇ ਆ। ਨਜਾਇਜ਼ ਮੇਰਾ ਮੁੰਡਾ ਘਰੇ ਸੀ ਸਾਰਾ ਕੁਝ, ਇਹਨਾਂ ਨੇ ਨਜਾਇਜ਼ ਨਾ ਜੇ ਵੀਡੀਓ ਦੇ ਵਿੱਚ ਆਉਂਦਾ ਮੇਰਾ ਮੁੰਡਾ, ਇਹ ਕਹਿਣਾ ਤੁਹਾਨੂੰ ਆਪਾਂ, ਜੇ ਵੀਡੀਓ ਦੇ ਵਿੱਚ ਆਉਂਦਾ ਤਾਂ ਜੋ ਮਰਜ਼ੀ ਸਜ਼ਾ ਦੇ ਸਕਦੇ ਆ ਤੁਸੀਂ, ਤੇ ਜੇ ਵੀਡੀਓ ਦੇ ਵਿੱਚ ਨਹੀਂ ਆਉਂਦਾ ਤਾਂ ਫਿਰ ਉਹ- ਇਹਨੂੰ ਨਹੀਂ ਨੱਕਾ ਨਾ ਨਹੀਂ ਦੇਖਿਆ ਜਾਂਦਾ।
ਤੁਹਾਡੇ ਪਿੰਡ ਦੇ ਹੋਰ ਮੁੰਡਿਆਂ ਦੇ ਪਰਚੇ ਦਰਜ?
ਇੱਕ ਮੁੰਡਾ ਹੋਰ ਅਰਮਾ- ਅਰਮਾਨ ਉਹਦਾ ਨਾਂ, ਮੁਸਲਮਾਨਾਂ ਦਾ ਮੁੰਡਾ ਹੈ।
ਉਹਦੇ ਪਰਚੇ ਦਰਜ ਹੋਇਆ?
ਉਹਦੇ ਤੇ ਵੀ ਦਰਜ ਹੋਇਆ ਵਾ। ਠੀਕ, ਉਹ ਵੀ ਹੈ ਨਹੀਂ ਸੀਗਾ।
ਪੁਲਿਸ ਕੀ ਕਹਿ ਰਹੀ ਆ ਹੁਣ?
ਇਹ ਜਾਂ ਕੌਣ ਸਾਡੇ ਨਾਲ ਦੁਸ਼ਮਣੀ ਕਰਦਾ? ਸਾਡੀ ਤਾਂ ਇਤਨੀ ਦੁਸ਼ਮਣੀ ਨਹੀਂ ਕਿਸੇ ਨਾਲ। ਅਸੀਂ ਤਾਂ ਕਿਸੇ ਨਾਲ ਪਿੰਡ ਦੇ ਵਿੱਚੋਂ ਵੀ ਹੈ ਜਾਂ ਨਹੀਂ, ਪਿੰਡ ਦੇ ਵਿੱਚੋਂ ਹੀ ਪੁੱਛਿਆ ਜਾਵੇ ਸਾਡੇ ਪਿੰਡ ਦੇ ਵਿੱਚੋਂ ਜਾ ਕੇ ਵੀ ਉਸ ਮੁੰਡੇ ਦੇ ਵੀ ਜਾਂ ਹੋਵੇ ਜਾਂ ਕਿਸੇ ਪਰਿਵਾਰ ਨਾਲ ਕਿਸੇ ਨਾਲ ਹੋਵੇ। ਇਹ ਪਤਾ ਨਹੀਂ ਇਹਨਾਂ ਨੇ ਕਿਉਂ ਸਾਡਾ ਨਾਂ ਲਿਖਵਾਇਆ ਜਾਂ ਕਿਉਂ ਇਹਨਾਂ ਦੇ ਕੀ ਸਾਡੇ ਨਾਲ ਦੁਸ਼ਮਣੀ। ਅਸੀਂ ਇਸੇ ਕਰਕੇ ਆਏ ਹਾਂ ਦੁਬਾਰਾ ਵੀ ਚੀਜ਼ ਵੇ ਤਾਂ ਵੀ ਦੱਸੋ ਸਾਨੂੰ ਕੀ ਚੀਜ਼ ਆ ਸਾਨੂੰ ਚਾਹ ਵਾਸਤੇ।
ਕੀ ਕੰਮ ਕਰਦਾ ਮੁੰਡਾ ਤੁਹਾਡਾ?
ਮੁੰਡਾ ਕਬੱਡੀ ਖੇਡਦਾ ਜੀ ਮੇਰਾ। ਹਾਂਜੀ ਹਾਂ।
ਤੁਹਾਡੇ ਪਿੰਡ ਦੇ ਹੋਰ ਵੀ ਮੁੰਡਿਆਂ ਦੇ ਪਰਚੇ ਦਰਜ ਹੋਏ ਆ?
ਮੁੰਡੇ ਬਹੁਤ ਗਏ ਜੀ, ਪਰਚੇ ਤਾਂ ਹੋਏ ਦਰਜ ਉਹਨਾਂ ਦੇ। ਹਾਂਜੀ।
ਉਹਨਾਂ ਦੇ ਨਾਲ ਨਹੀਂ ਗਿਆ ਮੁੰਡਾ?
ਕਿਵੇਂ? ਉਨ- ਉਹਨਾਂ ਨਾਲ ਮੁੰਡਾ ਨਹੀਂ ਨਹੀਂ ਗਿਆ ਮੁੰਡਾ। ਤੁਸੀਂ ਆ ਮੈਂਬਰ ਮੌਜੂਦ ਦਾ ਮੈਂਬਰ ਮੌਕੇ ਦਾ ਸਰਪੰਚ ਇੱਥੇ ਆਪਣਾ ਆ ਕੇ ਉਹਨਾਂ ਦਾ ਪੁੱਛ ਸਕਦੇ ਹੋ ਮੈਂਬਰ ਸਾਹਿਬ ਦਾ ਪਿਆ।
ਕੀ ਕਹਿਣਾ ਚਾਹੁੰਦੇ ਬਾਈ ਜੀ?
ਹਾਂਜੀ, ਇਹ ਕਹਿੰਦੇ ਵੀ ਮੁੰਡਾ ਉੱਤੇ ਹਾਜ਼ਰ ਹੈ ਨਹੀਂ ਸੀਗਾ ਨਾਲ ਵੀ ਜਿੱਦੇ ਲੜਾਈ ਹੋਈ ਹੈ।
ਅੱਛਾ, ਠੀਕ ਹੈ।
ਹਾਂ, ਵੀ ਨਜਾਇਜ਼ ਪਾਇਆ ਜਾਂਦਾ ਇਹ ਕਹਿੰਦੇ ਵੀ।
ਕਈ ਵਾਰੀ ਹੁੰਦਾ ਕਿ ਅੱਗੋਂ ਪਿੱਛੋਂ ਕੋਈ ਕਿਸੇ ਦੀ ਪੁਸ਼ਤ ਪਨਾਹੀ ਕੀਤੀ ਹੋਵੇ ਜਾਂ ਕੋਈ ਸਾਜ਼ਿਸ਼ ਕਰਤਾ ਹੋਵੇ, ਇਦਾਂ ਦੀ ਗੱਲਬਾਤ ਕੋਈ?
ਨਹੀਂ ਜੀ, ਇਹੋ ਜਿਹੀ ਤਾਂ ਗੱਲ ਕੋਈ ਹੈ ਨਹੀਂ ਸੀਗੀ। ਬਾਕੀ ਉਹ ਵੀ ਲੜਾਈ ਦੇ ਵਿੱਚ ਇਹ ਕਹਿੰਦੇ ਹੈ ਨਹੀਂ ਸੀਗਾ ਮੁੰਡਾ ਵੀ ਉੱਥੇ ਜਿੱਦੇ ਲੜਾਈ ਹੋਈ ਹੈ।
ਤੁਸੀਂ ਕਹਿੰਦੇ ਆ
ਕਿਵੇਂ ਨਹੀਂ ਲੜਾਈ ਦੇ ਵਿੱਚ ਵੀ ਸਾਨੂੰ ਤਾਂ ਇਸ ਗੱਲ ਦਾ ਜੀ ਐ ਵੀ ਕੋਲੇ ਹੈ ਨਹੀਂ ਸੀਗਾ, ਵੀ ਇੱਕ ਵੀਡੀਓ ਵਿੱਚ ਵੀ ਤੁਸੀਂ ਵੇਖ ਲਓ, ਛਾਣਬੀਣ ਕਰ ਲਓ ਵੀ ਜਾਣੀ ਕਿਸੇ ਗੱਲ ਦੀ।
ਉਹ ਜਾਣੀ ਨੱਕਾ ਮੰਨਿਆ ਜਾਂਦਾ ਹੈ। ਵੀ ਕਹਿੰਦੇ ਉਹ ਕਹਿੰਦੇ ਵੀ ਹੈ ਨਹੀਂ ਸੀ, ਜੇ ਉਹ ਹੈਗਾ ਤਾਂ ਉਹਨੂੰ ਜਿਹੜੀ ਬਣਦੀ ਸਜ਼ਾ ਉਹਨੂੰ ਦਿਓ।
ਹੈ ਤੁਹਾਡੇ ਮਤਲਬ ਹੈ ਨਹੀਂ, ਤੁਹਾਡਾ ਮਤਲਬ ਹੈ ਨਹੀਂ ਕਿ ਵਿੱਚੋਂ?
ਸਾਡੇ ਮੁਤਾਬਕ ਕੋਈ ਹੈ ਨਹੀਂ ਵੀਡੀਓ ਚ। ਅਸੀਂ ਤਾਂ ਹੀ ਕਰਕੇ ਇਸ ਧਰਮ ਆਏ ਸੀ ਵੀ ਉਹਦਾ ਵੀ ਤੁਸੀਂ ਨਿਰੀਖਣ ਕਰ ਲਓ, ਜੇ ਹੈਗਾ ਤਾਂ ਉਹਨੂੰ ਸਜ਼ਾ ਦਿਓ, ਜੇ ਹੈ ਨਹੀਂ ਤਾਂ ਫਿਰ ਜੀ ਉਹਦਾ ਵੀ ਤੁਸੀਂ ਨਾ।
ਕਿਸੇ ਵੀ ਬੰਦੇ ਨਾਲ ਧੱਕਾ ਨਹੀਂ ਕੀਤਾ ਜਾਊਗਾ, ਜਿਹੜਾ ਹੱਕੀ ਦੋਸ਼ੀ ਹੋਊਗਾ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ।
ਹਾਂਜੀ, ਠੀਕ ਹੈ, ਤਾਂ ਹੀ ਅਸੀਂ ਇੱਥੇ ਮੰਗ ਖਾਤਰ ਹੀ ਇੱਥੇ ਅਸੀਂ ਆਏ ਸੀ ਜੀ। ਹਾਂਜੀ।
ਕਿਸੇ ਨਾਲ ਧੱਕਾ ਨਹੀਂ ਕੀਤਾ ਜਾਊਗਾ, ਹੱਕੀ ਦੋਸ਼ੀ ਗ੍ਰਿਫਤਾਰ ਕੀਤੇ ਜਾਣਗੇ।